ਧਿਆਨ ਨਾਲ, ਧਿਆਨ ਨਾਲ, ਇਹ ਧਿਆਨ ਨਾਲ ਪਲੇਟਾਂ ਚੱਕਣਾ ਨਹੀਂ ਆ ਮੇਰਾ ਪੁੱਤ। ਚਾਰ ਪਲੇਟਾਂ ਆ, ਇੱਥੋਂ ਨਾ ਚੁੱਕੋ। ਆਹ ਦੇਖੋ ਅੱਗੇ।
ਕੁਰਸੀਆਂ ਲੈਣ ਗਿਆ।
ਦੋ ਲੱਡੂ ਖਾਓ।
ਹਾਂਜੀ ਮਨਜਿੰਦਰ ਸਿੰਘ ਜੀ, ਅੱਜ ਜਿਹੜਾ ਪ੍ਰੋਜੈਕਟ ਕਰ ਰਹੇ ਹਾਂ, ਕੀ ਕਹਿਣਾ ਇਹਦੇ ਬਾਰੇ ਦੱਸਿਓ।
ਅੱਜ ਜਿਸ ਤਰ੍ਹਾਂ ਕਿ ਲਾਇਨ ਕਲੱਬ ਬੰਗਾ ਨਿਸ਼ਚੈ ਵੱਲੋਂ ਫੂਡ ਫਾਰ ਹੰਗਰ ਤੇ ਸ਼ੂਗਰ ਚੈੱਕਅਪ ਕੈਂਪ ਪ੍ਰੋਜੈਕਟ ਲਗਾਏ ਗਏ ਨੇ। ਸਾਡੇ ਵਿੱਚ ਅੱਜ ਉਚੇਚੇ ਤੌਰ ਤੇ ਪਹੁੰਚੇ ਨੇ ਸਾਡੇ 321 ਡੀ ਦੇ ਡਿਪਟੀ ਗਵਰਨਰ ਸ਼੍ਰੀ ਤਰਲੋਚਨ ਸਿੰਘ ਵਿਰਦੀ ਜੀ, ਰੀਜਨ 9 ਤੋਂ ਰੀਜਨ ਚੇਅਰਮੈਨ ਕੁਲਦੀਪ ਸਿੰਘ ਭੂਸ਼ਣ ਜੀ ਔਰ ਉਹਨਾਂ ਦੇ ਨਾਲ ਹੋਰ ਵੀ ਸੀਨੀਅਰ ਆਗੂ ਪਹੁੰਚੇ ਨੇ ਲਾਇਨ ਕਲੱਬ ਬੰਗਾ ਨਿਸ਼ਚੈ ਦੇ। ਔਰ ਮੈਂ ਦੱਸਣਾ ਚਾਹੁੰਦਾ ਕਿ ਅੱਜ ਸਾਡੇ ਪ੍ਰਧਾਨ ਜੀ ਜਸਪਾਲ ਸਿੰਘ ਗਿੱਧਾ ਜੀ, ਜੋ ਲਾਇਨ ਕਲੱਬ ਬੰਗਾ ਨਿਸ਼ਚੈ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਖਾਸ ਤੌਰ ਤੇ ਸਾਡੇ ਚਾਰਟਰ ਪ੍ਰਧਾਨ ਬਲਬੀਰ ਸਿੰਘ ਰਾਏ ਜੀ, ਸਾਬਕਾ ਪ੍ਰਧਾਨ ਗੁਲਸ਼ਨ ਕੁਮਾਰ ਬੰਗਾ ਜੀ, ਸਾਡੇ PRO Dharamvir Pal ਜੀ, ਇਹਨਾਂ ਦੇ ਸਾਰਿਆਂ ਨੇ ਰਲ ਕੇ ਅੱਜ ਜਿਹੜਾ ਪ੍ਰੋਜੈਕਟ ਲਗਾਇਆ ਗਿਆ, ਉਹਦੇ ਵਿੱਚ ਹੁਣ ਤੱਕ ਕੋਈ 52 ਦੇ ਕਰੀਬ ਸ਼ੂਗਰ ਚੈੱਕਅਪ ਕਰ ਲਏ ਗਏ ਨੇ। ਔਰ ਜਿਸ ਤਰ੍ਹਾਂ ਕਿ ਭੱਲੇ ਤੇ ਦਹੀਂ ਭੱਲੇ ਦਾ ਲੰਗਰ ਲਗਾਇਆ ਗਿਆ ਸ਼ੂਗਰ ਫੂਡ ਫੋਰ ਹੰਗਰ ਵਾਸਤੇ। ਔਰ ਜਿਸ ਤਰ੍ਹਾਂ ਕਿ ਸਾਡੇ ਇੰਟਰਨੈਸ਼ਨਲ ਪ੍ਰਧਾਨ ਜੀ ਵੱਲੋਂ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ, ਫੂਡ ਫੋਰ ਹੰਗਰ ਦੇ ਵੱਧ ਤੋਂ ਵੱਧ ਪ੍ਰੋਜੈਕਟ ਲਗਾਏ ਜਾਣ ਔਰ ਮੈਡੀਕਲ ਚੈੱਕਅਪ ਕੈਂਪ ਦੇ ਪ੍ਰੋਜੈਕਟ ਲਗਾਏ ਜਾਣ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪਿੱਛੇ ਅਸੀਂ ਟਰੀ ਪਲਾਂਟੇਸ਼ਨ ਦੇ ਵੀ ਪ੍ਰੋਜੈਕਟ ਲਾਏ ਨੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਸਾਡੇ ਸਾਬਕਾ ਗਵਰਨਰ, ਵਾਈਸ ਚੇਅਰਮੈਨ ਮਲਟੀਨੈਸ਼ਨਲ ਮਲਟੀਪਲ ਦੇ, ਉਹਨਾਂ ਨੇ ਵੀ ਸਾਨੂੰ ਹਦਾਇਤਾਂ ਦਿੱਤੀਆਂ ਨੇ, ਸ਼੍ਰੀ ਰਿਸ਼ਪਾਲ ਸਿੰਘ ਬੱਚਾ ਜੀ ਵੀ ਜੀ ਨੇ, ਬਈ ਵੱਧ ਤੋਂ ਵੱਧ ਟਰੀ ਪਲਾਂਟੇਸ਼ਨ ਲਗਾਈ ਜਾਵੇ, ਕਿਉਂਕਿ ਪਾਣੀ ਦਾ ਪੱਧਰ ਬਹੁਤ ਥੱਲੇ ਜਾ ਰਿਹਾ ਹੈ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਟਰੀ ਪਲਾਂਟੇਸ਼ਨ ਦੇ ਪ੍ਰੋਜੈਕਟ ਵੀ ਲਗਾ ਰਹੇ ਹਾਂ। ਜਿਸ ਤਰ੍ਹਾਂ ਕਿ ਸਾਡੇ ਮੌਜੂਦਾ ਡਿਸਟ੍ਰਿਕਟ ਗਵਰਨਰ 321 ਡੀ ਗੋਇਲ ਸਾਹਿਬ ਵੱਲੋਂ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ, ਉਹਨਾਂ ਦੇ ਅਸੀਂ ਦਿਸ਼ਾ ਨਿਰਦੇਸ਼ਾਂ ਦੇ ਨਾਲ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਜੈਕਟ ਲਗਾਵਾਂਗੇ। ਜਿਸ ਤਰ੍ਹਾਂ ਕਿ ਸਾਡੇ ਵਿੱਚ ਡਿਪਟੀ ਗਵਰਨਰ ਤਰਲੋਚਨ ਸਿੰਘ ਵਿਰਦੀ ਜੀ ਪਹੁੰਚੇ ਨੇ, ਮੈਂ ਬੇਨਤੀ ਕਰੂੰਗਾ ਉਹ ਆਪਣੇ ਵਿਚਾਰ ਦੱਸਦੇ ਹੋਏ ਸਾਡੇ ਕਲੱਬ ਦੇ ਕੰਮਾਂ ਬਾਰੇ ਦੱਸਣ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ ਬੰਗਾ ਨਿਸ਼ਚੈ ਨੇ ਮੈਡੀਕਲ ਚੈੱਕਅਪ ਕੈਂਪ, ਜੋ ਕਿ ਸ਼ੂਗਰ ਦਾ ਚੈੱਕ ਕੈਂਪ ਅਤੇ ਨਾਲ ਫੂਡ ਫਾਰ ਹੰਗਰ ਦਾ ਲੰਗਰ ਵੀ ਆਯੋਜਨ ਕੀਤਾ। ਔਰ ਮੈਂ ਇਸ ਕਲੱਬ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਬਹੁਤ ਹੀ ਵਧੀਆ ਉਪਰਾਲੇ ਕਰ ਰਹੇ ਆ। ਇਹ ਮੇਰੀ ਬਹੁਤ ਹੀ ਵਧੀਆ ਕਲੱਬ ਹੈ। ਇਹਨਾਂ ਨੇ ਪਿਛਲੇ ਸਾਲ, ਹਾਲੇ ਪਿਛਲੇ ਹਫਤੇ ਹੀ ਇੱਕ ਟਰੀ ਪਲਾਂਟੇਸ਼ਨ ਕੀਤਾ ਸੀ, ਉਦੋਂ ਵੀ ਦਾਸ ਨੂੰ ਪਹੁੰਚਣ ਦਾ ਮੌਕਾ ਮਿਲਿਆ ਸੀ। ਉਹ ਵੀ ਪ੍ਰੋਜੈਕਟ ਇਹਨਾਂ ਦਾ ਬਹੁਤ ਹੀ ਸਕਸੈਸਫੁਲ ਸੀਗਾ। ਔਰ ਅੱਜ ਵੀ ਜੋ ਦਹੀਂ ਭੱਲਿਆਂ ਦਾ ਲੰਗਰ ਅਤੇ ਹੋਰ ਵੀ ਸਾਰੇ ਸ਼ੂਗਰ ਚੈੱਕਅਪ ਕੈਂਪ ਸੀ, ਘੱਟ ਤੇ ਘੱਟ ਮੇਰਾ ਖਿਆਲ 60 ਤੋਂ 65 ਦੇ ਲੱਗ ਸਕੇ ਉਹ ਪੇਸ਼ੈਂਟ ਹੋ ਗਏ ਨੇ ਤੇ ਕਾਫੀ ਉਪਰਾਲਾ ਇਹਨਾਂ ਦਾ, ਜਿਸ ਦੇ ਵਿੱਚ ਸਾਡੇ ਗਿੱਧਾ ਜੀ ਪ੍ਰਧਾਨ ਅਤੇ ਰਾਏ ਸਾਹਿਬ ਅਤੇ ਗੁਲਸ਼ਨ ਜੀ ਅਤੇ ਸਾਡੇ ਮਨਜਿੰਦਰ ਜੀ ਅਤੇ ਸਾਡੇ ਪ੍ਰੈਸ ਵੀਰ ਤੇ ਸਾਰੇ ਇਹਨਾਂ ਦੇ ਰਲ ਮਿਲ ਕੇ ਪ੍ਰੋਜੈਕਟ ਜਿਹੜੇ ਆ ਉਹ ਵਧੀਆ ਤਰੀਕੇ ਨਾਲ ਕਰਦੇ ਆ। ਔਰ ਸਾਨੂੰ ਇੱਕ ਉੱਪਰੋਂ ਗਵਰਨਰ ਸਾਹਿਬ BM Goyal ਜੀ ਦਾ ਵੀ, ਜੋ ਸਾਡੇ ਮੌਜੂਦਾ ਗਵਰਨਰ ਨੇ, ਉਹਨਾਂ ਦੀਆਂ ਹਦਾਇਤਾਂ ਵੀ ਇਹ ਨੇ ਕਿ ਵੱਧ ਤੋਂ ਵੱਧ ਟਰੀ ਪਲਾਂਟੇਸ਼ਨ ਕੀਤਾ ਜਾਵੇ, ਵੱਧ ਤੋਂ ਵੱਧ ਫੂਡ ਫਾਰ ਹੰਗਰ ਲਾਇਆ ਜਾਵੇ, ਵੱਧ ਤੋਂ ਵੱਧ ਮੈਡੀਕਲ ਦੇ ਚੈੱਕਅਪ ਕੈਂਪ ਲਾਏ ਜਾਣ ਅਤੇ ਹੋਰ ਵੀ ਸਮਾਜ ਭਲਾਈ ਦੇ ਕੰਮ ਜਿਹੜੇ ਹੈਗੇ ਵੱਧ ਤੋਂ ਵੱਧ ਕੀਤੇ ਜਾਣ। ਉਹਨਾਂ ਗੱਲਾਂ ਨੂੰ ਫੋਲੋ ਕਰਦੇ ਹੋਏ ਮੇਰੇ ਅੱਜ ਲਾਇਨ ਕਲੱਬ ਬੰਗਾ ਨਿਸ਼ਚੈ ਨੇ ਉਹਨਾਂ ਨੂੰ ਫੋਲੋ ਕਰਦੇ ਹੋਏ ਅੱਜ ਫ੍ਰੀ ਮੈਡੀਕਲ ਚੈੱਕਅਪ ਕੈਂਪ ਅਤੇ ਫੂਡ ਫਾਰ ਹੰਗਰ ਦਾ ਲੰਗਰ ਲਗਾਇਆ ਗਿਆ। ਇਸ ਦੇ ਵਿੱਚ ਸਾਰੀ ਟੀਮ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਸ ਦੇ ਵਿੱਚ ਸਾਡੇ ਰੀਜਨ ਤੋਂ, ਰੀਜਨ 9 ਤੋਂ ਜੋ ਰੀਜਨ ਚੇਅਰਮੈਨ ਕੁਲਦੀਪ ਭੂਸ਼ਣ ਜੀ ਸਾਡੇ ਵਿੱਚ ਪਹੁੰਚੇ ਨੇ ਔਰ ਮੇਰੇ ਨਾਲ ਹੀ ਸਾਰੀ ਬੰਗਾ ਨਿਸ਼ਚੈ ਦੀ ਟੀਮ ਸਾਰੀ ਹਾਜ਼ਰ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਅੱਗੇ ਤੋਂ ਪਰਮਾਤਮਾ ਅੱਗੇ ਅਰਦਾਸ ਕਰਦਾ, ਇਹ ਮੇਰਾ ਕਲੱਬ ਇਸੇ ਤਰ੍ਹਾਂ ਬੁਲੰਦੀਆਂ ਛੂਹਦਾ ਰਹੇ, ਇਸੇ ਤਰ੍ਹਾਂ ਵੱਧ ਤੋਂ ਵੱਧ ਸਮਾਜਿਕ ਭਲਾਈ ਦੇ ਕੰਮ ਜਿਹੜੇ ਆ ਵੱਧ ਤੋਂ ਵੱਧ ਚੱਲਦੇ ਰਹਿਣ ਅਤੇ ਹੋਰ ਵੀ ਜਿਹੜੇ ਵੀ ਇਹਨਾਂ ਦੇ ਪ੍ਰੋਜੈਕਟ ਉਲੀਕੇ ਹੋਏ ਨੇ, ਉਹ ਵੀ ਅੰਦਰ ਹੁਣ ਬੈਠੇ ਮੈਨੂੰ ਮਨਜਿੰਦਰ ਜੀ ਦੱਸ ਰਿਹਾ ਸੀ ਕਿ ਅਸੀਂ ਜਲਦੀ ਹੀ ਬਲੱਡ ਕੈਂਪ ਵੀ ਲਾਉਣ ਜਗਾਰ ਜਾ ਰਹੇ ਹਾਂ। ਮੈਂ ਉਹ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਇਹ ਮੇਰਾ ਕਲੱਬ ਹਮੇਸ਼ਾ ਹੀ ਉੱਚੀਆਂ ਬੁਲੰਦੀਆਂ ਛੂਹਵੇ ਔਰ ਪਰਮਾਤਮਾ ਇਹਨਾਂ ਦੇ ਦਿਨੋਂ ਦਿਨ ਰਾਤ ਦੁੱਗਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਫੇਰ ਮੈਂ ਧੰਨਵਾਦ ਕਰਦਾ ਲਾਇਨ ਤਰਲੋਚਨ ਸਿੰਘ ਵਿਰਦੀ ਜੀ ਦਾ, ਜੋ ਉਚੇਚੇ ਤੌਰ ਤੇ ਉੱਥੇ ਪਹੁੰਚੇ ਨੇ। ਔਰ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਅੱਜ ਦਾ ਸ਼ੂਗਰ ਚੈੱਕਅਪ ਕੈਂਪ ਲਗਾਇਆ ਗਿਆ, ਉਹ ਸਾਡੇ ਬਹੁਤ ਹੀ ਟੈਕਨੀਕਲੀ ਸਾਊਂਡ ਜਿਹੜਾ ਕਿ ਰਾਣਾ ਲੈਬੋਰਟਰੀ ਇੱਥੇ ਮੁਕੰਦਪੁਰ ਰੋਡ ਤੇ ਹੈ, ਉਹਨਾਂ ਦੇ ਓਨਰ ਕੁਲਦੀਪ ਸਿੰਘ ਰਾਣਾ ਜੀ ਵੱਲੋਂ ਲਗਾਇਆ ਗਿਆ। ਮੈਂ ਆਪਣੇ ਲਾਇਨ ਕਲੱਬ ਬੰਗਾ ਨਿਸ਼ਚੈ ਵੱਲੋਂ, ਆਪਣੀ ਲਾਇਨ ਕਲੱਬ ਬੰਗਾ ਦੀ ਟੀਮ ਵੱਲੋਂ, ਸਾਡੇ ਪ੍ਰਧਾਨ ਲਾਇਨ ਜਸਪਾਲ ਸਿੰਘ ਗਿੱਧਾ ਵੱਲੋਂ ਕੁਲਦੀਪ ਸਿੰਘ ਰਾਣਾ ਜੀ ਦਾ, ਰਾਣਾ ਲੈਬੋਰਟਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਉਚੇਚੇ ਤੌਰ ਤੇ ਪਹੁੰਚੇ ਨੇ ਔਰ ਉਹਨਾਂ ਨੇ ਸ਼ੂਗਰ ਚੈੱਕਅਪ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਭਾਈ।